ਪਿਛਲੇ ਦਿਨੀ ਮਾਤਾ ਮੈਸਰਖਾਣਾ ਜੋ ਮੰਦਰਾ ਮਾਤਾ ਦਾ ਬਣਾਇਆ ਮੈਸਰਖਾਣਾ ਪਿੰਡ ਦੇ ਵਿੱਚ ਆ ਪ੍ਰਾਚੀਨ ਮੰਦਰਾ ਬਹੁਤ ਹੀ ਆਸਥਾ ਦਾ ਪ੍ਰਤੀਕ ਹੈ ਉਹ ਉਸ ਨੂੰ ਲੈ ਕੇ ਇਕੱਠ ਹੋਇਆ ਪਿੰਡ ਵਾਸੀਆਂ ਵੱਲੋਂ ਧੱਕੇਸ਼ਾਹੀ ਕੀਤੀ ਗਈ ਮੰਦਰ ਤੇ ਜੁੱਤੇ ਲੈ ਕੇ ਪ੍ਰਵੇਸ਼ ਕੀਤਾ ਗਿਆ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਸੈਕਟਰੀ ਉਹਨਾਂ ਨੂੰ نیچے ਬਿਠਾ ਕੇ ਪ੍ਰਧਾਨ ਨੂੰ ਦੰਦੀਆਂ ਗਾਲਾਂ ਕੱਢੀਆਂ ਗਈਆਂ ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾ ਨਜਾਇਜ਼ ਮੰਗਾ ਸੀ ਉਹਦੇ ਉੱਤੇ ਉਹਨਾਂ ਦੇ ਦਸਕਾ ਕਰਾਏ ਗਏ ਪਿਛਲੇ ਦਿਨੀ ਕੁਝ ਗਲਤ ਅੰਸਰਾਂ ਵੱਲੋਂ ਉੱਥੇ ਆ ਕੇ ਹੁੱਲਣ ਵਾਜੀ ਕੀਤੀ ਗਈ ਬੇਅਦਬੀ ਕੀਤੀ ਗਈ ਇਹ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ 100 150 ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਾ ਦੇ ਉੱਤੇ ਦਾਵਾ ਬੋਲਦਾ ਹੈ ਹਮਲਾ ਕਰਦਾ ਹੈ ਉਹਨਾਂ ਨਾਲ ਗਾਲੀ ਗਲੋਚ ਕਰਦਾ ਬੰਦਕ ਬਣਾਉਂਦਾ ਔਰ ਉਹਨਾਂ ਤੋਂ ਤਕੇ ਨਾਲ ਦਸਕੇ ਕਰਾਂਦੇ ਆ ਇਹ ਹਿੰਦੂ ਧਰਮ ਦੇ ਉੱਤੇ ਸਿੱਧਾ ਸਿੱਧਾ ਹਮਲਾ ਹੈ ਪੰਜਾਬ ਸਰਕਾਰ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰ ਹੈ ਇਹ ਪਰਿਵਾਰ ਨੇ ਇਹ ਮੁੰਡੇ ਨੇ ਉਥੇ ਗਲਤ ਕੰਮ ਕੀਤੇ ਆ दारू ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ ਉਹਨਾਂ ਦੇ ਮਕਸਦ ਇਹ ਸੀ ਵੀ ਉਲੜਵਾਜੀ ਕਰਕੇ ਉਥੇ ਕਬਜ਼ਾ ਕੀਤਾ ਜਾਵੇ ਜਦੋਂ ਕਿ ਪਿਛਲੇ ਦਿਨੀ ਜਿੰਨੀਆਂ ਵੀ ਖਬਰਾਂ ਅਖਬਾਰਾਂ ਚ ਆਈਆਂ ਸੋਸ਼ਲ ਮੀਡੀਆ ਤੇ ਆਈਆਂ ਜਿੰਨੀਆਂ ਵੀਡੀਓ ਵਾਇਰਲ ਹੋਈਆਂ ਹਰ ਦੇ ਵਿੱਚ ਇਹ ਦਰਸਾਇਆ ਗਿਆ ਕਿ ਐਮਐਲਏ ਸਾਹਿਬ ਦਾ ਜਿਹੜਾ ਮਾਸੀ ਦਾ ਮੁੰਡਾ ਹੈ ਭੋਲਾ ਸਿੰਘ ਉਸ ਦੇ ਨਾਲ 100 ਤੋਂ 150 ਬੰਦੇ ਨਾਲ ਆਏ ਸੀਗੇ ਮੰਦਿਰ ਦੇ ਵਿੱਚ ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ ਆ ਮੈਡਟ ਜੀ ਮਰਯੇਸ਼ ਜੀ ਸਾਫ ਕਪਤਾਨ ਮਿਸਕੋ ਦਾ ਮਾੜ ਅੱਜ ਸਾਰੇ ਮੰਡੀ ਨਿਵਾਸੀਆਂ ਦਾ ਇੱਕ ਬਹੁਤ ਭਾਰੀ ਇਕੱਠ ਜਿਸ ਕਿਸ਼ਨਾ ਮੰਦਿਰ ਵਿੱਚ ਹੋਇਆ ਇਹ ਇਕੱਠ ਪਿਛਲੇ ਦਿਨੀ ਮਾਤਾ ਮੈਸਤਖਾਨਾ ਜੋ ਮੰਦਰਾ ਮਾਤਾ ਦਾ ਬਣਾਇਆ ਮੈਸਤਖਾਨਾ ਪਿੰਡ ਦੇ ਵਿੱਚ ਹੈ ਪ੍ਰਾਚੀਨ ਮੰਦਿਰ ਹੈ ਬਹੁਤ ਹੀ ਆਸਥਾ ਦਾ ਪ੍ਰਤੀਕ ਹੈ ਉਹ ਉਸ ਨੂੰ ਲੈ ਕੇ ਇਕੱਠ ਹੋਇਆ ਕਿਉਂਕਿ ਸਾਰੇ ਮੰਡੀ ਨਿਵਾਸੀਆਂ ਨੂੰ ਪੂਰੇ ਪੰਜਾਬ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਮੰਦਿਰ ਦੀ ਮਾਨਤਾ ਸਾਰੇ ਲੋਕਾਂ ਨੂੰ ਪਤਾ ਹੈ ਕਿ ਉੱਥੇ ਕੀ ਝਗੜਾ ਚੱਲ ਰਿਹਾ ਹੈ ਪਿਛਲੇ ਦਿਨੀ ਕੁਝ ਗਲਤ ਅਨਸਰਾਂ ਵੱਲੋਂ ਉੱਥੇ ਆ ਕੇ ਹੁੱਲਣ ਵਾਜੀ ਕੀਤੀ ਗਈ ਬੇਅਦਬੀ ਕੀਤੀ ਗਈ ਉਹਨਾਂ ਦਾ ਇਹ ਚਾਹੁੰਦਾ ਸੀ ਕਿ ਜੇ ਉਹਨਾਂ ਨੂੰ ਕਿਸੇ ਨਿੱਜੀ ਤੌਰ ਤੇ ਮੰਦਰ ਦੇ ਸੈਕਟਰੀ ਮਿੰਦਰਪਾਲ ਜੋ ਮੋਜੀ ਜੀ ਆ ਜਾਂ ਉਹਨਾਂ ਦੇ ਬੇਟੇ ਪ੍ਰਤੀ ਕੋਈ ਸ਼ਿਕਾਇਤ ਸੀ ਤਾਂ ਉਹਨਾਂ ਨੂੰ ਮੰਦਰ ਦੇ ਵਿੱਚ ਆ ਕੇ ਇਕੱਠ ਕਰਨਾ ਚਾਹੀਦਾ ਮੰਡੀ ਨਿਵਾਸੀਆਂ ਦਾ ਤੇ ਉੱਥੇ ਆਪੀ ਗੱਲ ਰੱਖਣੀ ਚਾਹੀਦੀ ਸੀ ਵੀ ਇਹ ਪਰਿਵਾਰ ਨੇ ਇਹ ਮੁੰਡੇ ਨੇ ਉੱਥੇ ਇਹ ਗਲਤ ਕੰਮ ਕੀਤੇ ਆ ਦਾਰੂ ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ ਉਹਨਾਂ ਦਾ ਮਕਸਦ ਇਹ ਸੀ ਵੀ ਉਲੜਵਾਜੀ ਕਰਕੇ ਉੱਥੇ ਕਬਜ਼ਾ ਕੀਤਾ ਜਾਵੇ ਇਸ ਗੱਲ ਨੂੰ ਲੈ ਕੇ ਮੰਡੀ ਨਿਵਾਸੀ ਇਕੱਠ ਹੋਇਆ ਇਸ ਇਕੱਠ ਦੇ ਵਿੱਚ ਸਾਰੇ ਮੰਡੀ ਨਿਵਾਸੀਆਂ ਦੇ ਵਿੱਚ ਮਿੰਦਰਪਾਲ ਮੋਜੀ ਜੀ ਦੇ ਪਰਿਵਾਰ ਨੇ ਮਾਤਾ ਨੂੰ ਸ਼ਾਖਸ਼ੀ ਮੰਨ ਕੇ ਗੱਲ ਆਖੀ ਵੀ ਸਾਡਾ ਬੇਟਾ ਜਾਂ ਮੁੰਡੇ ਨੇ ਵੀ ਇਹ ਗੱਲ ਕਹੀ ਵੀ ਅਸੀਂ ਕਿਸੇ ਤਰ੍ਹਾਂ ਦੇ ਦੋਸ਼ੀ ਹੋਈਏ ਤਾਂ ਅਸੀਂ ਪੱਟੇ ਜਾਈਏ ਤਾਂ ਸਾਡਾ ਕੋਈ ਸਪੋਰਟ ਨਾ ਕਰੋ ਇਸ ਗੱਲ ਦੇ ਵਿੱਚ ਉਹਨੇ ਪੂਰੀ ਤਸੱਲੀ ਕਰਾਈ ਮੰਡੀ ਨਿਵਾਸੀਆਂ ਦੀ ਵੀ ਅਸੀਂ ਬਿਲਕੁਲ ਨਿਰਦੋਸ਼ ਆ ਸਾਡਾ ਨਾ ਧੱਕਾ ਹੋਇਆ ਉਸ ਦਿਨ ਵੀ ਉਸ ਦਿਨ ਵੀ ਕੁਝ ਲੋਕਾਂ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਬੰਨ੍ਹ ਕੇ ਇਹ ਫੈਸਲੇ ਕਰਵਾਏ ਗਏ ਜੋ ਕਿ ਸਾਰਾ ਸਾਰ ਗਲਤ ਆ ਅਗਲਾ ਫੈਸਲਾ ਤੁਹਾਡਾ ਕੀ ਹੈ ਇਹ ਜਿਸ ਤਰ੍ਹਾਂ ਮੂੰ ਦਾ ਵੈਸੇ ਪੰਜਾਬ ਮਾਂ ਵੀ ਦਲ ਇਸ ਗੱਲ ਨੂੰ ਪੂਰੀ ਸੰਜੀਦਗੀ ਨਾਲ ਲੈ ਰਿਹਾ ਹੈਗਾ ਉਹ ਤੁਹਾਡੇ ਲੈਵਲ ਤੇ ਪੰਜਾਬ ਲੈਵਲ ਤੇ ਹਿੰਦੂਸਤਾਨ ਲੈਵਲ ਤੇ ਪਰ ਮੰਡੀ ਨਿਵਾਸੀਆਂ ਨੇ ਪ੍ਰਵਾਹ ਨੂੰ ਭਰੋਸਾ ਦਿਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ ਤੁਹਾਡੇ ਨਾਲ ਜੱਜ ਕੇ ਖੜਾਗੇ ਸਾਰੇ ਮੈਂਨੇ ਬਾਈਕਟ ਵੀ ਕੀਤਾ ਹੀ ਆਮ ਸਾਰੇ ਪਾਸ ਕੀਤਾ ਹੈ ਗੱਲ ਵੀ ਇਸ ਸਮਾਗਮ ਨੂੰ ਧਾਰਮਿਕ ਸਮਾਗਮ ਨੂੰ ਚੀਫ ਗੈਸਟ ਨਹੀਂ ਬਣਾਉਣਾ ਜੀ ਹਮੇਦੋ ਜੀ ਭਾਰਤੂ ਪੁਸ਼ਣ ਹੈ ਜੀ ਪ੍ਰਧਾਨ ਅਗਰਵਾਲ ਸਭਾ ਮੋੜ ਪਿਛਲੇ ਦਿਨੀ ਮਾਤਾ ਮੈਸਰਖੰਨਾ ਮੰਦਿਰ ਵਿੱਚ ਜਿਹੜਾ ਪੰਜਾਬ ਮਾਵੀਚ ਦਲ ਦੇ ਉਹਦੇ ਦਾਰਾਂ ਨਾਲ ਪਿੰਡ ਵਾਸੀਆਂ ਵੱਲੋਂ ਧੱਕੇਸ਼ਾਹੀ ਕੀਤੀ ਗਈ ਮੰਦਿਰ ਚ ਜੁੱਤੇ ਲੈ ਕੇ ਪ੍ਰਵੇਸ਼ ਕੀਤਾ ਗਿਆ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਸੈਕਟਰੀ ਨੂੰ ਨੀਚੇ ਬਿਠਾ ਕੇ ਪ੍ਰਧਾਨ ਨੂੰ ਗੰਧੀਆਂ ਗਾਲਾਂ ਕਢੀਆਂ ਗਈਆਂ ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾਂ ਨਜਾਇਜ਼ ਮੰਗਾਂ ਸੀ ਉਹਦੇ ਉੱਤੇ ਉਹਨਾਂ ਦੇ ਦਸਤਖਤ ਕਰਾਏ ਗਏ ਵੀ ਅਸੀਂ ਪ੍ਰਸ਼ਾਸਨ ਦੀ ਦਮਸ਼ ਦੇ ਵਿੱਚ ਇਹ ਸਾਡੇ ਜਿਹੜੇ ਅਹੁਦੇਦਾਰ ਇਹਨਾਂ ਨੇ ਦਸਕਤਾਂ ਕਰਤੇ ਪਰ ਕੀ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ 100 150 ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਾ ਦੇ ਉੱਤੇ ਧਾਵਾ ਬੋਲਦਾ ਹੈ ਹਮਲਾ ਕਰਦਾ ਹੈ ਉਹਨਾਂ ਨਾਲ ਗਾਲੀ ਗਲੋਚ ਕਰਦਾ ਬੰਧਕ ਬਣਾਉਂਦਾ ਹੈ ਔਰ ਉਹਨਾਂ ਤੋਂ ਤੱਕੇ ਨਾਲ ਦਸਕਾ ਕਰਾਉਂਦੇ ਆ ਇਹ ਹਿੰਦੂ ਧਰਮ ਦੇ ਉੱਤੇ ਸਿੱਧਾ ਸਿੱਧਾ ਹਮਲਾ ਹੈ ਪੰਜਾਬ ਸਰਕਾਰ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰ ਹੈ ਇਹ ਛੋਟਾ ਮਸਲਾ ਨਹੀਂ ਹੈ ਜੇ ਅਸੀਂ ਦੇਖਿਆ ਜਾਵੇ ਇਹ ਜਿਹੜਾ ਸਾਡਾ ਮੰਦਰ ਹੈ ਮਾਤਾ ਮੈਸਰ ਖਾਨਾ ਮੰਦਰ ਜਿੱਥੇ ਪੂਰੇ ਹਿੰਦੁਸਤਾਨ ਤੋਂ ਕੀ ਵਿਦੇਸ਼ ਤੋਂ ਵੀ ਲੋਕ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸਾਲ ਚ ਦੋ ਵਾਰੀ ਮੱਥਾ ਟੇਕਣ ਆਉਂਦੇ ਆ ਇੱਥੇ ਇੰਨੀ ਇੱਥੋਂ ਦੇ ਮੰਦਰ ਦੀ ਸ਼ਰਧਾ ਹੈ ਪਰ ਕੁਝ ਲਾਲਚੀ ਬੰਦਿਆਂ ਦੇ ਅਸ਼ਨਾਰਤੀ ਅਣਸੁਨਾ ਦੀ ਸੋਚ ਇਹ ਹੋਗੀ ਕਿ ਮੰਦਰ ਦੇ ਵਿੱਚ ਹਰ ਸਾਲ ਕਰੋੜਾਂ ਰੁਪਏ ਚੜਾਵਾ ਚੜਦਾ ਹੈ ਕਿਉਂ ਨਾ ਇਸ ਮੰਦਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਇਹ ਬਹੁਤ ਘਟਕਿਆ ਸੋਚ ਹੈ ਦੇਖੋ ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ ਇਹ ਸਾਂਝੀਆਂ ਹੁੰਦੀਆਂ ਸਭ ਦੀਆਂ ਕੋਈ ਵੀ ਬੰਦਾ ਜੇ ਕੋਈ ਪੰਜਾਬ ਮਾਪੀ ਅਦਾਲਤ ਉੱਥੇ ਪਿਛਲੇ 17-80 ਸਾਲ ਤੋਂ ਸੇਵਾ ਕਰ ਰਿਹਾ ਹੈ ਰਜਿਸਟਰਡ ਬਾਡੀ ਹੈ ਇਹ ਕੀ ਕਰਪੇ ਦਾ ਉਹਨਾਂ ਕੋਲੇ ਹਿਸਾਬ ਹੈਗਾ ਅੱਜ ਮੌੜ ਦੇ ਕ੍ਰਿਸ਼ਨਾ ਮੰਦਰ ਦੇ ਵਿੱਚ ਸਾਰੀਆਂ ਸੰਸਥਾਵਾਂ ਦੀ ਮੰਡੀ ਨਿਵਾਸੀਆਂ ਦੀ ਮੀਟਿੰਗ ਹੋਈ ਸੀ ਜਿਸ ਵਿੱਚ ਜਿਹੜਾ ਮੈਸਰ ਖਾਨਾ ਤੋਂ ਇੱਕ ਵਕੀਲ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਥੋਂ ਦੇ ਜਿਹੜੇ ਮਾਹਵੀਰ ਦਲ ਦੇ ਸੈਕਟਰੀ ਆ ਮਹਿੰਦਰਪਾਲ ਮੋਜੀ ਆ ਤੇ ਉਸ ਦੇ بیٹے ਦੇ ਖਿਲਾਫ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ ਉਸ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਗਲਤ ਕੰਮ ਕਰਦੇ ਇੱਥੇ ਆ ਕੇ ਸ਼ਰਾਬ ਪੀਂਦੇ ਆ ਪਰ ਉਸ ਪਰਿਵਾਰ ਨੇ ਅੱਜ ਪੂਰੇ ਮੰਡੀ ਦੇ ਵਿੱਚ ਆ ਕੇ ਮੰਦਰ ਦੇ ਵਿੱਚ ਖੜੇ ਹੋ ਕੇ ਮਾਤਾ ਦੇ ਸਾਹਮਣੇ ਆਪਣੀ ਸੌਖਾਂਦੇ ਹੋਏ ਇਹ ਚੀਜ਼ ਕਿਹਾ ਕਿ ਅਗਰ ਕਿਸੇ ਵੀ ਕੋਲੇ ਜਦੋਂ ਉਹ ਸੇਵਾ ਕਰਨ ਲੱਗਾ ਕਿਸੇ ਵੀ ਕੋਲੇ ਕੋਈ ਗਲਤ ਉਹਨਾਂ ਦੀ ਕੋਈ ਵੀਡੀਓ ਹੈ ਕੋਈ ਤੱਥ ਹੈ ਤਾਂ ਉਹ ਸਾਹਮਣੇ ਲਿਆਉਣ ਉਹ ਹਰ ਪੱਖੋਂ ਜ਼ਿੰਮੇਵਾਰ ਹੋਣਗੇ ਜੇਕਰ ਉਹਨਾਂ ਨੇ ਕੋਈ ਗਲਤ ਕੰਮ ਉੱਥੇ ਕੀਤਾ ਹੋਵੇ ਤਾਂ ਅੱਛਾ ਇਹ ਐਮਐਲਏ ਦਾ ਸਮੂਹ ਮਡੀ ਨਿਵਾਸੀਆਂ ਨੇ ਇਹ ਫੈਸਲਾ ਕੀਤਾ ਜੀ ਹੁਣ ਵੀ ਜਿਹੜਾ ਇਹ ਆਪਣਾ ਐਮਐਲਏ ਸਾਹਿਬ ਹੈ ਸਾਡੇ ਮੋੜ ਦੇ ਹਲਕੇ ਕੀ ਨਾਮ ਹੈ ਸੁਖਵੀਰ ਸਿੰਘ ਮੈਸਰਖਾਨਾ ਇਹਨਾਂ ਨੇ ਜਿਹੜਾ ਪੱਖ ਹੈ ਹਜੇ ਤੱਕ ਆਪਦਾ ਕੋਈ ਪੱਖ ਨਹੀਂ ਦਿਖਾਇਆ ਜਦੋਂ ਕਿ ਪਿਛਲੇ ਦਿਨੀ ਜਿੰਨੀਆਂ ਵੀ ਖਬਰਾਂ ਅਖਬਾਰਾਂ ਚ ਆਈਆਂ ਸੋਸ਼ਲ ਮੀਡੀਆ ਤੇ ਆਈਆਂ ਜਿੰਨੀਆਂ ਵੀਡੀਓ ਵਾਇਰਲ ਹੋਈਆਂ ਹਰ ਦੇ ਵਿੱਚ ਇਹ ਦਰਸਾਇਆ ਗਿਆ ਕਿ ਐਮ.ਐਲ.ਏ ਸਾਹਿਬ ਦਾ ਜਿਹੜਾ ਮਾਸੀ ਦਾ ਮੁੰਡਾ ਹੈ ਭੋਲਾ ਸਿੰਘ ਉਸ ਦੇ ਨਾਲ 100 ਤੋਂ 150 ਬੰਦੇ ਨਾਲ ਆਏ ਸੀਗੇ ਮੰਦਿਰ ਦੇ ਵਿੱਚ ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ ਆ ਪਰ ਉਹਨਾਂ ਨੇ ਹਜੇ ਤੱਕ ਕੋਈ ਅੱਗੇ ਆ ਕੇ ਆਪਣਾ ਕੋਈ ਸ਼ਬਦ ਨਹੀਂ ਰੱਖੇ ਵੀ ਕੀ ਇਸ ਚ ਸੱਚਾਈ ਹੈ ਅਗਰ ਪਿੰਡ ਦਾ ਕੋਈ ਮਸਲਾ ਹੈਗਾ ਅਗਰ ਬੰਦੇ ਕੋਈ ਗਲਤ ਹੈ ਗਿਆ ਉਹ ਮੰਡੀ ਦੇ ਵਿੱਚ ਆ ਕੇ ਵਿਚਰਦੇ ਮੰਡੀ ਦੇ ਵਿੱਚ ਆ ਕੇ ਗੱਲ ਕਰਦੇ ਅਗਰ ਕੋਈ ਇੱਕ ਬੰਦਾ ਗਲਤ ਹੈ ਦੋ ਬੰਦੇ ਗਲਤ ਹੈ ਹੁਣ ਮੰਡੀ ਵਾਛੇ ਦੇ ਬਾਹਰ ਕੱਢ ਕਰਤਾ ਹੀ ਬਿਲਕੁਲ ਜੀ ਉਹ ਇਹ ਗੱਲ ਸਾਰੇ ਸਹਿੰਤੀ ਨਾਲ ਬਣੀ ਹੈ ਕਿ ਉਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅੱਗੇ ਤੋਂ ਨਹੀਂ ਬੁਲਾਇਆ ਜਾਵੇਗਾ